ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਕਿ ਜਦੋਂ ਸਾਡੇ ਘਰੋਂ ਕੋਈ ਮੈਂਬਰ ਬਾਹਰ ਜਾਂਦਾ, ਕਿਸੇ ਕੰਮਕਾਰ 'ਤੇ ਜਾਂਦਾ, ਕਿਸੇ ਡਿਊਟੀ 'ਤੇ ਜਾਂਦਾ ਜਾਂ ਕਿਤੇ ਦੂਰ ਦੁਰੇਡੇ ਜਾਂਦਾ, ਤਾਂ ਅਸੀਂ ਕਹਿੰਦੇ ਹਾਂ ਕਿ ਪਿੱਛਿਓਂ ਆਵਾਜ਼ ਨਾ ਮਾਰੋ, ਕਿਉਂਕਿ ਪਿੱਛਿਓਂ ਆਵਾਜ਼ ਮਾਰਨੀ ਮਾੜੀ ਹੁੰਦੀ ਆ। ਪਰ ਇਹ ਆਵਾਜ਼ ਮਾਰਨੀ ਕਿਉਂ ਮਾੜੀ ਹੁੰਦੀ ਆ? ਕਿ ਜੋ ਚੱਲਿਆ ਉਸ ਵਾਸਤੇ ਆਵਾਜ਼ ਮਾਰਨੀ ਮਾੜੀ ਹੁੰਦੀ ਆ, ਜਾਂ ਫਿਰ ਜਿਸ ਨੇ ਪਿੱਛਿਓਂ ਆਵਾਜ਼ ਦਿੱਤੀ ਉਸ ਲਈ ਮਾੜੀ ਹੁੰਦੀ ਆ? ਮਾੜੀ ਇਹ ਜ਼ਰੂਰ ਹੁੰਦੀ ਆ। ਇਹ ਪਹਿਲਾਂ ਵੀ ਮਾੜੀ ਹੁੰਦੀ ਸੀ ਅਤੇ ਹੁਣ ਵੀ ਮਾੜੀ ਹੁੰਦੀ ਆ। ਪਰ ਕੀ ਸਾਨੂੰ ਇਸ ਬਾਰੇ ਸੋਚਣਾ ਨਹੀਂ ਚਾਹੀਦਾ ਕਿ ਇਹ ਹਰ ਵਕਤ ਪਿੱਛੋਂ ਆਵਾਜ਼ ਮਾਰਨੀ ਮਾੜੀ ਹੁੰਦੀ ਜਾਂ ਕਿਤੇ ਕਿਤੇ ਆਵਾਜ਼ ਮਾਰਨੀ ਮਾੜੀ ਹੁੰਦੀ? ਆਓ ਫਿਰ ਆਪਾਂ ਇਸ ਵਿਸ਼ੇ ਬਾਰੇ ਹੀ ਵਿਚਾਰ ਚਰਚਾ ਕਰੀਏ। ਹੁਣ ਤੁਸੀਂ ਸੋਚੋ ਕਿ ਕੋਈ ਵਿਅਕਤੀ ਕਿਸੇ ਮੋਟਰਸਾਈਕਲ 'ਤੇ ਜਾ ਰਿਹਾ, ਉਸ ਦਾ ਪਰਸ ਡਿੱਗ ਗਿਆ ਅਤੇ ਕਿਸੇ ਨੂੰ ਲੱਭਿਆ ਅਤੇ ਉਸਨੇ ਆਵਾਜ਼ ਦਿੱਤੀ ਪਿੱਛੋਂ ਕਿ ਤੁਹਾਡਾ ਪਰਸ ਡਿੱਗ ਗਿਆ ਜਾਂ ਕੋਈ ਕੀਮਤੀ ਸਮਾਨ ਡਿੱਗ ਗਿਆ, ਤਾਂ ਕੀ ਫਿਰ ਪਿੱਛੋਂ ਆਵਾਜ਼ ਮਾਰਨੀ ਮਾੜੀ ਹੋਈ? ਇੱਥੇ ਤਾਂ ਆਵਾਜ਼ ਮਾਰਨੀ ਚੰਗੀ ਹੋਈ, ਕਿਉਂਕਿ ਆਵਾਜ਼ ਤਾਂ ਉਸਨੇ ਵੀ ਪਿੱਛੋਂ ਮਾਰੀ ਆ। ਫਿਰ ਇਹ ਆਵਾਜ਼ ਮਾਰਨੀ ਕਿੱਥੇ ਮਾੜੀ ਹੁੰਦੀ ਆ? ਜੇਕਰ ਇਸ ਗੱਲ ਬਾਰੇ ਅਸੀਂ ਪਿੱਛੇ ਤੋਂ ਸੋਚੀਏ ਕਿ ਕੋਈ ਵੀ ਗੱਲ ਸਾਡੇ ਬਜ਼ੁਰਗਾਂ ਤੋਂ ਚੱਲੀ ਆ ਰਹੀ ਆ, ਜਿਸ ਨੂੰ ਅਸੀਂ ਅੱਗੇ ਤੋਂ ਅੱਗੇ ਵਧਾਉਂਦੇ ਜਾ ਰਹੇ ਹਾਂ। ਉਸ ਸਮੇਂ ਆਵਾਜ਼ ਮਾਰਨੀ ਮਾੜੀ ਹੁੰਦੀ ਸੀ, ਕਿਉਂਕਿ ਉਦੋਂ ਪੈਦਲ ਜਾਂਦੇ ਹੁੰਦੇ ਸੀ ਜਾਂ ਫਿਰ ਸਾਈਕਲਾਂ 'ਤੇ ਜਾਂਦੇ ਹੁੰਦੇ ਸੀ ਅਤੇ ਕਿਸੇ ਅੱਡੇ ਤੋਂ ਜਾ ਕੇ ਬੱਸ, ਗੱਡੀ, ਕੋਈ ਟ੍ਰੇਨ ਫੜਦੇ ਸੀ। ਅਤੇ ਜਦੋਂ ਫਿਰ ਕੋਈ ਘਰ ਦਾ ਮੈਂਬਰ ਘਰੋਂ ਪੂਰੇ ਟਾਈਮ 'ਤੇ ਤੁਰਦਾ ਹੁੰਦਾ ਸੀ ਨਾ, ਤਾਂ ਜਦੋਂ ਘਰੋਂ ਬਾਹਰ ਨਿਕਲ ਜਾਂਦਾ ਸੀ ਤਾਂ ਕਿਸੇ ਨੂੰ ਕੋਈ ਸੁਨਾਹ ਦੇਣ ਦਾ ਚੇਤਾ ਭੁੱਲ ਜਾਂਦਾ ਸੀ, ਤਾਂ ਉਹ ਭੱਜ ਕੇ ਪਿੱਛੇ ਜਾਂਦਾ ਸੀ ਕਿ ਇੱਕ ਮਿੰਟ ਘਰ ਆਣ ਕੇ ਗੱਲ ਸੁਣ ਜੋ। ਤਾਂ ਉਹ ਵਿਅਕਤੀ ਦੁਬਾਰਾ ਘਰ ਆਉਂਦਾ ਸੀ ਅਤੇ ਜਦੋਂ ਵਾਪਸ ਤੁਰ ਕੇ ਫਿਰ ਘਰ ਆਉਂਦਾ ਸੀ ਤਾਂ ਉਸਦੇ 5-10 ਮਿੰਟ ਖਰਾਬ ਹੋ ਜਾਂਦੇ ਸੀ ਅਤੇ ਫਿਰ ਗੱਲ ਕਰਦਿਆਂ ਵੀ ਤਾਂ 5-10 ਮਿੰਟ ਲੱਗਦੇ ਹੀ ਆ, ਅਤੇ ਫਿਰ ਉਸ ਦੀ ਬੱਸ, ਉਸ ਦੀ ਟ੍ਰੇਨ ਨਿਕਲ ਜਾਂਦੀ ਸੀ, ਜਿਸ ਕਰਕੇ ਵੀ ਗੱਲ ਜਿਹੜੀ ਆ ਉਹ ਪਿੱਛਿਓਂ ਆਵਾਜ਼ ਮਾਰਨੀ ਮਾੜੀ ਹੁੰਦੀ ਸੀ। ਅਤੇ ਦੂਜਾ, ਜਦੋਂ ਕੋਈ ਵਿਅਕਤੀ ਕਿਤੇ ਜਾਂਦਾ ਸੀ ਤਾਂ ਉਸ ਨੂੰ ਆਵਾਜ਼ ਮਾਰੀ ਜਾਂਦੀ ਸੀ ਕਿ ਤੂੰ ਘਰ ਵਾਪਸ ਆ, ਤਾਂ ਉਹ ਇੱਕਦਮ ਡਰ ਜਾਇਆ ਕਰਦਾ ਸੀ ਕਿ ਮੈਂ ਤਾਂ ਘਰ ਵਿੱਚ ਸਾਰਿਆਂ ਨੂੰ ਸੁੱਖੀ ਸਾਂਦੀ ਛੱਡ ਕੇ ਆਇਆ ਹਾਂ ਅਤੇ ਮੈਨੂੰ ਪਿੱਛਿਓਂ ਆਵਾਜ਼ ਪੈ ਗਈ ਆ ਕਿ ਘਰ ਆ, ਕਿਤੇ ਕੋਈ ਅਬੀ ਨਬੀ ਤਾਂ ਨਹੀਂ ਹੋ ਗਈ, ਕੋਈ ਮਾੜੀ ਘਟਨਾ ਤਾਂ ਨਹੀਂ ਪਰਿਵਾਰ ਵਿੱਚ ਵਾਪਰ ਗਈ, ਜਿਸ ਕਰਕੇ ਉਹ ਵਿਅਕਤੀ ਡਰ ਜਾਂਦਾ ਸੀ, ਘਬਰਾ ਜਾਂਦਾ ਸੀ।
ਤਾਂ ਵੀ ਆਵਾਜ਼ ਮਾਰਨੀ ਮਾੜੀ ਸਮਝੀ ਜਾਂਦੀ ਸੀ। ਪਰ ਹੁਣ ਵੀ ਆਵਾਜ਼ ਮਾਰਨੀ ਮਾੜੀ ਹੁੰਦੀ ਆ। ਤੁਸੀਂ ਸਾਰੇ ਜਾਣਦੇ ਹੋ ਕਿ ਜਦੋਂ ਵੀ ਘਰ ਦਾ ਮੈਂਬਰ ਕਿਸੇ ਗੱਡੀ 'ਤੇ, ਕਿਸੇ ਮੋਟਰਸਾਈਕਲ 'ਤੇ, ਕਿਸੇ ਚੀਜ਼ 'ਤੇ ਵੀ ਘਰੋਂ ਬਾਹਰ ਜਾਂਦਾ ਨਾ, ਤਾਂ ਉਹ ਥੋੜ੍ਹਾ 10 ਮਿੰਟ ਦਾ, 15 ਮਿੰਟ ਦਾ ਸਫ਼ਰ ਤੈਅ ਕਰਕੇ ਚੱਲ ਜਾਂਦਾ, ਤਾਂ ਉਹਨੂੰ ਪਿੱਛਿਓਂ ਆਵਾਜ਼ ਕੋਈ ਮਾਰੇ ਨਾ, ਪਿੱਛਿਓਂ ਆਵਾਜ਼ ਮਾਰਨ ਦਾ ਮਤਲਬ ਅੱਜ ਦੇ ਸਮੇਂ ਵਿੱਚ ਆ ਕਿ ਉਸ ਨੂੰ ਫੋਨ ਕਰ ਦਿੱਤਾ ਜਾਵੇ। ਤਾਂ ਫਿਰ ਉਹ ਸੋਚਦਾ ਕਿ ਮੈਂ ਤਾਂ ਹੁਣੇ ਘਰੋਂ ਆਇਆ, ਅਜੇ ਤਾਂ ਮੈਨੂੰ 10 ਮਿੰਟ ਨਹੀਂ ਹੋਏ ਘਰੋਂ ਨਿਕਲੇ ਨੂੰ ਅਤੇ ਮੈਨੂੰ ਫੋਨ ਆ ਗਿਆ। ਘਰ ਪਰਿਵਾਰ ਸੁਖੀ ਹੋਵੇ, ਬੱਚੇ ਠੀਕ ਠਾਕ ਹੋਣ, ਕੋਈ ਜਾਨੀ ਜਾਂ ਮਾਲੀ ਨੁਕਸਾਨ ਨਾ ਹੋ ਗਿਆ ਹੋਵੇ, ਉਹ ਵਿਅਕਤੀ ਇੱਕਦਮ ਘਬਰਾ ਜਾਂਦਾ। ਅਤੇ ਫਿਰ ਤੁਸੀਂ ਸਾਰੇ ਜਾਣਦੇ ਹੋ ਕਿ ਗੱਡੀ ਮੋਟਰਸਾਈਕਲ 'ਤੇ ਜਾਂਦਿਆਂ ਜਦੋਂ ਵਿਅਕਤੀ ਡਗਮਗਾ ਜਾਂਦਾ, ਘਬਰਾ ਜਾਂਦਾ, ਡਰ ਜਾਂਦਾ, ਤਾਂ ਫਿਰ ਕੁਛ ਵੀ ਹੋ ਸਕਦਾ ਆ। ਅਤੇ ਫਿਰ ਉਹ ਫਿਰ ਗੱਲ ਕਰਦਾ ਅਤੇ ਸਭ ਤੋਂ ਪਹਿਲਾਂ ਉਹ ਆਪਣੀ ਗੱਲ ਕਰਦਾ। ਜੋ ਘਰੋਂ ਫੋਨ ਗਿਆ ਹੁੰਦਾ ਨਾ, ਉਹਨਾਂ ਦੀ ਨਹੀਂ ਸੁਣਦਾ, ਸਭ ਤੋਂ ਪਹਿਲਾਂ ਆਪਣੀ ਗੱਲ ਰੱਖਦਾ ਕਿ ਕੀ ਗੱਲ, ਘਰ ਸਭ ਸੁੱਖੀ ਸਾਂਦੀ ਹੈ, ਮੈਂ ਤਾਂ ਹੁਣੇ ਆਇਆ, ਮੈਨੂੰ ਪਿੱਛੋਂ ਫੋਨ ਕਿਉਂ ਕਰ ਦਿੱਤਾ? ਕਿਉਂਕਿ ਉਹ ਡਰਿਆ ਹੁੰਦਾ, ਉਹਨੂੰ ਆਪਣੇ ਪਰਿਵਾਰ ਨਾਲ ਪਿਆਰ ਹੁੰਦਾ, ਉਹ ਉਸ ਮੋਹ ਵਿੱਚ ਹੁੰਦਾ ਅਤੇ ਉਹ ਡਰ ਜਾਂਦਾ ਕਿ ਕਿਤੇ ਕੋਈ ਘਟਨਾ ਤਾਂ ਨਹੀਂ ਵਾਪਰ ਗਈ, ਜਿਸ ਕਰਕੇ ਪਿੱਛੋਂ ਆਵਾਜ਼ ਮਾਰਨੀ ਮਾੜੀ ਸਮਝੀ ਜਾਂਦੀ ਆ। ਪਰ ਜਿੱਥੇ ਕਿਤੇ ਕਿਸੇ ਦਾ ਕੁਛ ਡਿੱਗ ਗਿਆ ਹੋਵੇ ਅਤੇ ਉਹਨੂੰ ਆਵਾਜ਼ ਮਾਰ ਕੇ ਫੜਾ ਦੇਣ ਵਿੱਚ ਤਾਂ ਫਿਰ ਆਵਾਜ਼ ਮਾਰਨੀ ਚੰਗੀ ਹੋਈ ਨਾ। ਇਸ ਕਰਕੇ ਸਾਰੇ ਮਸਲਿਆਂ ਵਿੱਚ ਹੀ ਪਿੱਛੋਂ ਆਵਾਜ਼ ਮਾਰਨੀ ਜਿਹੜੀ ਆ ਉਹ ਮਾੜੀ ਨਹੀਂ ਹੁੰਦੀ। ਕੁਝ ਜਗ੍ਹਾ ਦੇ ਉੱਪਰ ਆਵਾਜ਼ ਮਾਰਨੀ ਚੰਗੀ ਵੀ ਹੁੰਦੀ ਆ। ਬਾਕੀ ਤੁਸੀਂ ਸਮੇਂ ਸਥਿਤੀ ਮੁਤਾਬਕ ਸੋਚ ਸਕਦੇ ਹੋ ਕਿ ਕਿੱਥੇ ਆਵਾਜ਼ ਮਾਰਨੀ ਮਾੜੀ ਆ, ਕਿੱਥੇ ਆਵਾਜ਼ ਮਾਰਨੀ ਚੰਗੀ ਆ। ਪਰ ਅਸੀਂ ਕੁਛ ਗੱਲਾਂ ਕੱਟ ਕੇ ਅਤੇ ਆਪਣੇ ਦਿਮਾਗ ਵਿੱਚ ਇਹੀ ਗੱਲ ਰੱਖੀ ਕਿ ਆਵਾਜ਼ ਮਾਰਨੀ ਮਾੜੀ ਹੁੰਦੀ ਆ। ਹੁਣ ਦੇ ਸਮੇਂ ਵਿੱਚ ਜਦੋਂ ਘਰ ਦਾ ਮੈਂਬਰ ਕਿਤੇ ਜਾਂਦਾ ਆ ਤਾਂ ਉਹ ਕੋਈ ਚੀਜ਼ ਘਰ ਭੁੱਲ ਜਾਵੇ ਤਾਂ ਅਸੀਂ ਉਸਨੂੰ ਆਵਾਜ਼ ਮਾਰ ਕੇ ਹੀ ਉਹ ਚੀਜ਼ ਫੜਾਉਂਦੇ ਹਾਂ ਕਿ ਤੁਸੀਂ ਆਹ ਚੀਜ਼ ਘਰ ਭੁੱਲ ਗਏ ਹੋ ਅਤੇ ਆਹ ਚੀਜ਼ ਲੈ ਜਾਵੋ। ਫਿਰ ਤਾਂ ਆਵਾਜ਼ ਮਾਰਨੀ ਕੋਈ ਮਾੜੀ ਨਹੀਂ ਹੁੰਦੀ, ਕਿਉਂਕਿ ਜੇਕਰ ਉਹ ਆਪਣੇ ਆਫਿਸ ਵਿੱਚ ਪਹੁੰਚ ਜਾਵੇ, ਕਿਸੇ ਕੰਮ ਕਾਰ 'ਤੇ ਚਲਿਆ ਜਾਵੇ ਅਤੇ ਉਸਨੂੰ ਉੱਥੇ ਜਾ ਕੇ ਯਾਦ ਆਵੇ ਕਿ ਮੇਰੀ ਇਹ ਚੀਜ਼ ਤਾਂ ਘਰ ਹੀ ਰਹਿ ਗਈ ਆ ਅਤੇ ਦੁਬਾਰਾ ਆਉਣਾ ਪਵੇ, ਤਾਂ ਫਿਰ ਇੱਥੇ ਤਾਂ ਫਿਰ ਆਵਾਜ਼ ਨਾ ਮਾਰਨੀ ਮਾੜੀ ਹੋਈ ਨਾ। ਇਸ ਕਰਕੇ ਇਹ ਆਵਾਜ਼ ਮਾਰਨੀ ਤਾਂ ਹੀ ਮਾੜੀ ਸਮਝੀ ਗਈ ਸੀ ਕਿ ਵਿਅਕਤੀ ਡਰ ਜਾਂਦਾ, ਘਬਰਾ ਜਾਂਦਾ, ਜਾਂ ਫਿਰ ਉਹ ਪੁਰਾਣੇ ਸਮੇਂ ਵਿੱਚ ਉਸ ਦੀ ਬੱਸ, ਟ੍ਰੇਨ ਛੁੱਟ ਜਾਂਦੀ ਸੀ, ਸਫ਼ਰ ਲੰਮਾ ਹੁੰਦਾ ਸੀ ਅਤੇ ਉਹ ਲੇਟ ਹੋ ਜਾਂਦਾ ਸੀ।
ਜਿਸ ਕਰਕੇ ਆਵਾਜ਼ ਮਾਰਨੀ ਮਾੜੀ ਸਮਝੀ ਜਾਂਦੀ ਸੀ ਅਤੇ ਅਸੀਂ ਬਾਕੀ ਸਾਰੀਆਂ ਗੱਲਾਂ ਨੂੰ ਹਟਾ ਕੇ ਅਤੇ ਸਿਰਫ ਇਹੀ ਗੱਲ ਆਪਣੇ ਦਿਮਾਗ ਵਿੱਚ ਬਿਠਾ ਲਈ ਕਿ ਆਵਾਜ਼ ਮਾਰਨੀ ਮਾੜੀ ਹੁੰਦੀ ਆ। ਹੋਰ ਇਹ ਕੋਈ ਵਹਿਮ ਭਰਮ ਨਹੀਂ ਆ। ਜਿੱਥੇ ਕਿਸੇ ਦੀ ਕੋਈ ਚੀਜ਼ ਰਹਿ ਗਈ ਹੋਵੇ, ਭਲਾ ਹੁੰਦਾ ਹੋਵੇ, ਉੱਥੇ ਆਵਾਜ਼ ਮਾਰਨੀ ਮਾੜੀ ਨਹੀਂ ਹੁੰਦੀ। ਉਮੀਦ ਕਰਦੀ ਹਾਂ ਤੁਹਾਨੂੰ ਵਿਚਾਰ ਜ਼ਰੂਰ ਚੰਗੇ ਲੱਗੇ ਹੋਣਗੇ। ਸੋ ਆਪਣੀ ਰਾਏ ਜ਼ਰੂਰ ਦਿਓ। ਖੁਸ਼ ਰਹੋ, ਤੰਦਰੁਸਤ ਰਹੋ।